ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਰੂਰੀ ਜਾਣਕਾਰੀ ਲੈ ਕੇ, ਤੇ ਜਾਣਕਾਰੀ ਦੋਸਤੋ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਬਾਰੇ ਹੈ। ਤੇ ਇਹ ਜਿਹੜੇ ਭਰਤੀ ਦੋਸਤੋ, ਵੈਸੇ 12-13 ਦਿਨ ਹੋ ਗਏ ਜਦੋਂ ਤੁਸੀਂ ਇਸ ਦਾ ਫਾਰਮ ਭਰਨ ਜਾਂਦੇ ਹੋ ਜਾਂ ਫੀਸ ਭਰਨ ਜਾਂਦੇ ਹੋ, ਇਸ ਦਾ ਲਿੰਕ ਕੰਮ ਨਹੀਂ ਕਰ ਰਿਹਾ ਸੀ, ਐਰਰ ਸ਼ੋ ਹੋ ਰਹੀ ਸੀ। ਤੇ ਅੱਜ ਕਲੋਜ਼ਿੰਗ ਡੇਟ ਤੇ ਇਹਨਾਂ ਨੇ ਬਾਈ ਅਪਡੇਟ ਪਾਇਆ ਕਿ ਇਹ ਜਿਹੜੀ ਆਪਣੀ ਭਰਤੀ ਹੈ, ਨੋਟੀਫਿਕੇਸ਼ਨ ਨੰਬਰ 10 ਆਫ 2024, ਇਸ ਦੇ ਵਿੱਚ ਸੇਵਾਦਾਰ ਤੇ ਜਿਹੜੀ ਚੌਂਕੀਦਾਰ ਦੀ ਪੋਸਟ ਹੈ, ਇਸ ਭਰਤੀ ਪ੍ਰਕਿਰਿਆ ਨੂੰ ਤਕਨੀਕੀ ਕਾਰਨਾਂ ਕਰਕੇ ਹਾਲ ਦੀ ਘੜੀ ਰੋਕ ਵਿੱਚ ਰੱਖਿਆ ਜਾਂਦਾ ਹੈ। ਤੇ ਇਸ ਦੀ ਲੇਟੈਸਟ ਅਪਡੇਟ ਵਾਸਤੇ ਤੁਸੀਂ PSSSB ਦੀ ਅਫੀਸ਼ੀਅਲ ਸਾਈਟ ਤੇ ਵਿਜ਼ਿਟ ਕਰਦੇ ਰਹਿਣਾ। ਤਾਂ ਇਹ ਅਪਡੇਟ ਦੋਸਤੋ PSSSB ਵਾਲਿਆਂ ਨੇ ਦਿੱਤਾ ਹੈ, ਵੈਸੇ ਕਾਫੀ ਛੇਤੀ ਦੇ ਦਿੱਤਾ ਬਾਈ, ਠੀਕ ਹੈ। ਮਹੀਨਾ ਹੋਣ ਨੂੰ ਚੱਲਿਆ ਰੌਲਾ ਪਾਉਂਦੇ, ਹੁਣ ਜਾ ਕੇ ਇਹਨਾਂ ਨੇ ਸੁਣਵਾਈ ਕਰੀ ਹੈ ਜਦੋਂ ਬਿਲਕੁਲ ਕਲੋਜ਼ਿੰਗ ਡੇਟ ਆ ਗਈ। ਤਾਂ ਇਹ ਨਾ ਘਬਰਾਇਓ ਨਾ ਤੁਸੀਂ, ਇਹ ਨਾ ਸੋਚੋ ਵੀ ਭਰਤੀ ਜਿਹੜੀ ਬਿਲਕੁਲ ਰੱਦ ਹੋ ਗਈ, ਇਸ ਦਾ ਪੇਪਰ ਵਗੈਰਾ ਕੁਝ ਨਹੀਂ ਹੋਣਾ। ਪੇਪਰ ਵੀ ਹੋਏਗਾ, ਬਟ ਉਸ ਤੋਂ ਪਹਿਲਾਂ ਇਹ ਵੀ ਨਾ ਸੋਚੋ ਵੀ ਜਿਨ੍ਹਾਂ ਦੇ ਫਾਰਮ ਭਰੇ ਗਏ ਉਹਨਾਂ ਉਹਨਾਂ ਦਾ ਪੇਪਰ ਹੋਣਾ, ਇਦਾਂ ਦਾ ਕੋਈ ਨਹੀਂ। ਇਹ ਜਿਹੜੀ ਭਰਤੀ ਦੋਸਤੋ, ਦੁਬਾਰਾ ਤੋਂ ਇਸ ਦੇ ਫਾਰਮ ਓਪਨ ਹੋਣਗੇ, ਸਾਰਿਆਂ ਨੂੰ ਫਾਰਮ ਭਰਨ ਦਾ ਮੌਕਾ ਦਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਹੀ ਇਸ ਦੇ ਐਗਜ਼ਾਮ ਦੀ ਡੇਟ ਆਏਗੀ, ਠੀਕ ਹੈ। ਬਟ ਉਸ ਤੋਂ ਪਹਿਲਾਂ ਗੱਲ ਇਹ ਹੈ ਦੋਸਤੋ ਕਿ ਜਦੋਂ ਇਹ ਭਰਤੀ ਸ਼ੁਰੂ ਹੋਈ ਸੀ, ਉਸ ਟਾਈਮ ਵੀ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਭਰਤੀ ਵਿੱਚ ਪ੍ਰੋਬਲਮ ਹੋ ਸਕਦੀ ਹੈ ਤੇ ਪਹਿਲਾਂ ਤੋਂ ਹੀ ਪਰੇਸ਼ਾਨ ਭਰਤੀ ਹੈ। ਇੱਕ ਤਾਂ ਇਸ ਦੀ ਪੋਸਟ ਹੈ, ਇਸ ਦਾ ਸਭ ਤੋਂ ਮੇਨ ਰੀਜ਼ਨ ਹੈ, ਕਿਉਂਕਿ ਗਰੁੱਪ ਡੀ ਦੀ ਪੋਸਟਾਂ ਹਜ਼ਾਰਾਂ ਦੀ ਗਿਣਤੀ ਵਿੱਚ ਹੁੰਦੀ ਹੈ, ਇਹਨਾਂ ਨੇ ਸੈਂਕੜੇ ਦੀ ਗਿਣਤੀ ਵਿੱਚ ਮਸਾਂ ਕੱਢੀ ਹੈ, ਠੀਕ ਹੈ। ਦੂਜੀ ਗੱਲ ਦੋਸਤੋ, ਇਸ ਦੇ ਵਿੱਚ ਕੁਆਲੀਫਿਕੇਸ਼ਨ ਦਾ ਇਸ਼ੂ ਸੀ, ਕਿਉਂਕਿ ਜਿਨ੍ਹਾਂ ਕੋਲ ਆਪਣੇ 8th ਦੀ ਮਾਰਕਸ਼ੀਟ ਨਹੀਂ ਸੀ, ਹੁਣ ਸਕੂਲਾਂ ਦੇ ਵਿੱਚ ਲਿਖਵਾ ਕੇ ਲੈ ਕੇ ਆ ਰਹੇ ਸੀ, ਤਾਂ ਫਰੋਡ ਹੋਣ ਦੇ ਚਾਂਸ ਵੀ ਹੁੰਦੇ ਆ। ਤੀਜੀ ਗੱਲ ਦੋਸਤੋ, ਇਸ ਦੇ ਵਿੱਚ ਏਜ ਦਾ ਤੁਸੀਂ ਜਿਹੜਾ ਕ੍ਰਾਈਟੇਰੀਆ ਦੇਖਿਆ, ਉਹ ਵੀ ਹੋਰ ਭਰਤੀਆਂ ਵਾਂਗੂ ਨਹੀਂ ਸੀ, ਠੀਕ ਹੈ, ਜਿਵੇਂ ਕਿ PSSSB ਵਿੱਚ ਨੋਰਮਲ ਹੁੰਦਾ ਹੈ। ਤਾਂ ਕਾਫੀ ਇਸ ਭਰਤੀ ਦੇ ਵਿੱਚ ਪ੍ਰੋਬਲਮ ਚੱਲ ਰਹੀ ਸੀ, ਹੋ ਸਕਦਾ ਵੀ ਉਹੀ ਇਸ ਭਰਤੀ ਨੂੰ ਰੋਕਣ ਦਾ ਮੇਨ ਰੀਜ਼ਨ ਹੋਏ। ਬਟ ਫਿਲਹਾਲ ਇਹਨਾਂ ਨੇ ਟੈਕਨੀਕਲ ਇਸ਼ੂ ਬਤਾ ਕੇ ਭਰਤੀ ਰੋਕਿਆ, ਤਾਂ ਆਪਾਂ ਕੁਝ ਨਹੀਂ ਕਰ ਸਕਦੇ। ਹੁਣ ਇਹ ਕਨਫਰਮ ਨਹੀਂ ਹੈ ਵੀ ਇਹ ਭਰਤੀ ਹਫਤੇ ਵਾਸਤੇ ਰੋਕੀ ਗਈ ਹੈ, ਮਹੀਨੇ ਵਾਸਤੇ ਰੋਕੀ ਗਈ ਹੈ ਜਾਂ 2 ਮਹੀਨੇ ਵਾਸਤੇ ਰੋਕੀ ਗਈ। ਤਾਂ ਦੋਸਤੋ, ਇਹ ਜਿਹੜਾ ਭਰਤੀ ਦਾ ਲਿੰਕ ਹੈ, ਹੋ ਸਕਦਾ ਹਫਤੇ ਨੂੰ ਐਕਟੀਵੇਟ ਕਰ ਦਿੱਤਾ ਜਾਵੇ ਜਾਂ 15 ਦਿਨਾਂ ਨੂੰ ਕਰ ਦਿੱਤਾ ਜਾਵੇ, ਕੋਈ ਕਨਫਰਮ ਤਾਂ ਨਹੀਂ ਹੈ, ਬਟ ਕਦੇ ਵੀ ਹੋ ਸਕਦਾ ਹੈ, ਠੀਕ ਹੈ। ਸੋ ਮੇਰਾ ਸਾਰੇ ਕੈਂਡੀਡੇਟਾਂ ਨੂੰ ਆਹੀ ਕਹਿਣਾ ਵੀ ਤੁਸੀਂ ਆਪਦੀ ਤਿਆਰੀ ਨਾ ਬੰਦ ਕਰ ਦਿਓ, ਨਹੀਂ ਤਾਂ ਉਹ ਛੇਤੀ ਐਕਟੀਵੇਟ ਨਹੀਂ ਹੋਣੀ। ਮਸਾਂ ਦਾ ਮੂਡ ਬਣਦਾ ਪੜ੍ਹਨ ਦਾ, ਉੱਤੋਂ ਸਰਕਾਰ ਦੇ ਬਈ ਇਹ ਛਾਪੇ ਪਏ ਹੀ ਰਹਿੰਦੇ ਆ। ਸੋ ਤੁਸੀਂ ਬਸ ਘਬਰਾਉਣਾ ਨਹੀਂ ਬਈ, ਜਿੱਦਾਂ ਦੀ ਤੁਸੀਂ ਤਿਆਰੀ ਕਰ ਰਹੇ ਹੋ ਕੰਟੀਨਿਊ ਰੱਖਿਓ, ਤੇ ਇਸ ਭਰਤੀ ਬਾਰੇ ਜਿਹੜਾ ਵੀ ਕੋਈ ਅਪਡੇਟ ਹੋਏਗਾ ਸਮੇਂ ਸਿਰ ਤੁਹਾਨੂੰ ਸ਼ੇਅਰ ਕਰ ਦਿਆਂਗੇ। ਬਾਕੀ ਤੁਸੀਂ ਖੁਦ ਵੀ PSSSB ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਸਮੇਂ ਸਿਰ ਆਪਦੀ ਡਿਟੇਲਾਂ ਜਿਹੜੀ ਹੈ ਉਹ ਚੈੱਕ ਕਰ ਸਕਦੇ ਹੋ। ਵਧੇਰੇ ਜਾਣਕਾਰੀ ਵਾਸਤੇ ਤੁਸੀਂ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ।